ਮੇਰਾ ਬਾਈ, ਮੇਰਾ ਸਾਰਾ ਧਿਆਨ ਭੰਗ ਹੋ ਜਾਣਾ, ਮੇਰੀ ਤਾਂ ਚਲੇ ਜਾਣਾ ਧਿਆਨ ਮੇਰਾ।
ਥੱਲੇ ਚੁੱਪ ਕਰ ਜਾਓ, ਥੱਲੇ ਆ ਜਾਓ।
ਪਿੰਡ ਦੌਲੋ ਦੇ ਵਿੱਚੋਂ ਮੈਨੂੰ ਇਹ ਦੱਸੋ ਵੀ ਕਿੰਨੀ ਪੈਲੀ ਲੈਂਡ ਪੂਲਿੰਗ ਦੇ ਤਹਿਤ ਤੁਹਾਡੀ ਜ਼ਮੀਨ ਉਹ ਚ ਅੰਡਰ ਆਈ ਆ ਉਹਦੇ?
ਸਾਰੀ ਆਈ ਹੈ ਜੀ,
ਛੇ ਸੌ ਏਕੜ ਹੈ ਜੀ।
ਸਾਰੀ
ਖੜੇ ਘਰ ਬਾਈ, ਘਰ ਵੀ ਵਿੱਚ ਹੀ ਆ।
ਘਰ ਵੀ ਵਿੱਚ ਹੀ ਆ ਗਏ। ਅੱਛਾ, ਪਿੰਡ ਦੌਲੋ ਜ਼ਿਲ੍ਹਾ ਲੁਧਿਆਣਾ ਦੀ ਸਾਰੀ ਪੈਲੀ ਲੈਂਡ ਪੂਲਿੰਗ ਦੇ ਤਹਿਤ ਆਪਣੀ ਉਹਦੇ ਅਕਵਾਇਰ ਕਰਨੀ ਆ, ਉਹਨਾਂ ਨੇ ਦੱਬਣੀ ਆ, ਉਹਦੇ ਤਹਿਤ ਆ ਗਈ। ਤੁਸੀਂ ਕਿੰਨੇ ਬੰਦੇ ਹੋ ਜਿਹੜੇ ਕਹਿੰਦੇ ਵੀ ਨਹੀਂ ਅਸੀਂ ਜ਼ਮੀਨ ਨਹੀਂ ਦੇਣੀ, ਅਸੀਂ ਤਾਂ ਮਰ ਜਾਂਗੇ? ਜੇ ਤੁਹਾਨੂੰ ਇੱਥੇ ਦਸ ਵੀਹ ਬੰਦੇ ਆਉਣ, ਉਹ ਕਹਿਣ ਵੀ ਭਾਈ ਤੁਹਾਨੂੰ ਵੀਹ ਕਰੋੜ ਰੁਪਇਆ ਕਿੱਲਾ ਦਿੱਤਾ, ਫੇਰ
ਨਹੀਂ ਦੇਣੀ।
ਇਦੋਂ ਬਾਅਦ ਕਰਾਂਗੇ ਕੀ ਬਾਈ?
ਦੇਖ ਲਓ।
ਜ਼ਮੀਨ ਦੇ ਕੇ ਕਰਾਂਗੇ ਕੀ?
ਫਿਰ ਮੈਨੂੰ ਐ ਦੱਸੋ, ਤੁਹਾਡਾ ਪਿੰਡ ਫਰੀਕੇ, ਗਿੱਲ, ਦਾਖਾ, ਢੰਡਾਰੀ ਆ, ਮਨਸੂਰਾਂ ਕੋਲੇ ਜਿਹੜੀ ਇਹ ਪੈਲੀ ਚੋਰੀ ਦਿੱਤੀ ਗਈ, ਕਲੋਨੀਆਂ ਕੱਟੀਆਂ ਗਈਆਂ ਜਾਂ ਉਹ ਬੀਆਬਾਨ ਪਿਆ, ਘਾਹ ਅੱਕ ਉੱਗੇ ਖੜੇ ਆ, ਇਹ ਕਿਹਨੇ ਦਿੱਤੀ ਹੈ ਪੈਲੀ? ਨਹੀਂ ਨਹੀਂ ਨਹੀਂ, ਮੈਂ ਛੋਟੀ ਨਹੀਂ ਗੱਲ ਕਰਦਾ।
ਨਹੀਂ ਨਹੀਂ, ਠੀਕ ਆ ਗੱਲ, ਕਹਿਣ ਦਾ ਮਤਲਬ ਹਾਂ
ਮੈਂ ਲੁਧਿਆਣੋਂ ਲੈ ਕੇ ਜਗਰਾਉਂ ਤੱਕ ਦੇਖਿਆ, ਸੜਕ ਦੇ ਦੋਨੇ ਪਾਸੇ ਜ਼ਮੀਨ ਵਿਕ ਚੁੱਕੀ।
ਵੇਚੀ ਹੋਈ ਆ।
ਹੁਣ ਇਹ ਗੱਲ ਮੈਂ ਤੁਹਾਨੂੰ ਸਵਾਲ ਮੈਂ ਤਾਂ ਕੀਤਾ ਵੀ ਮੰਨ ਲਓ ਤੁਸੀਂ ਕਹਿੰਦੇ ਵੀ ਅਸੀਂ ਪੈਲੀ ਨਹੀਂ ਦੇਣੀ, ਜੇ ਹੁਣ ਤਾਂ ਇਹ ਪਤਾ ਨਾ ਵੀ ਅੱਠ ਕਨਾਲਾਂ ਦੇ ਵਿੱਚੋਂ ਦੋ ਕਨਾਲਾਂ ਦੇਣਗੇ, ਛੇ ਕਨਾਲਾਂ ਰੱਖ ਲੈਣਗੇ ਤੇ ਇੱਕ ਕਰੋੜ ਰੁਪਈਆ ਜਾਂ ਦੋ ਕਰੋੜ ਰੁਪਈਆ ਮੌਕੇ ਤੇ ਲੈਣਗੇ ਡਿਵੈਲਪ ਕਰਨ ਵੇਲੇ। ਝੂਠ ਮਾਰੀ ਜਾਂਦੇ ਵੀ ਲੱਖ ਰੁਪਈਆ ਦੇਵਾਂਗੇ ਸਾਲ ਦਾ, ਉਹ ਦੇਣੇ ਹੀ ਨਹੀਂ। ਜੇ ਦੇਣਗੇ ਵੀ ਕਿੱਥੋਂ ਦੇਣਗੇ? ਸਾਢੇ ਛੇ ਸੌ ਕਰੋੜ ਰੁਪਈਆ ਬਣਦਾ ਪੈਂਹਠ ਹਜ਼ਾਰ ਏਕੜ ਦਾ। ਤਨਖਾਹ ਦੇਣ ਨੂੰ ਪੈਸੇ ਸਰਕਾਰ ਕੋਲੇ, ਕਰਜ਼ਾ ਚੱਕ ਕੇ ਤਨਖਾਹ ਦਿੰਦੀ ਆ। ਹੁਣ ਇਹ ਦੁੱਖ ਦੀ ਗੱਲ ਇਹੀ ਆ ਨਾ ਵੀ ਸਾਡੇ ਲੋਕਾਂ ਨੂੰ ਇਹ ਲੱਗਦਾ, ਜਿਵੇਂ ਭਗਵੰਤ ਕਹਿੰਦਾ ਲੁਧਿਆਣੋਂ ਵੇਚੋ ਭਿੱਖੀ ਆ ਜਿਓ, ਸਾਡੇ ਵਾਲੇ ਪਾਸੇ ਵੀ ਹੈ ਨਹੀਂ। ਸਾਡੇ ਬਠਿੰਡੇ ਮਾਨਸਾ 'ਚ ਵੀ ਪੈਲੀ ਹੈ ਨਹੀਂ ਬਾਈ, ਟਿੱਬੇ ਦਾ ਰੇਟ ਸੱਤਰ ਅੱਸੀ ਲੱਖ ਦਾ ਹੋ ਗਿਆ। ਸਾਡੇ ਕਲੋਨੀ ਕੱਟੀ ਆ ਬਠਿੰਡੇ ਗਿੱਲਪੱਤੀ ਭੋਖੜਾ ਪਿੰਡ ਕਿਸੇ ਨੇ ਪੰਜ ਸੌ ਏਕੜ 'ਚ, ਉਹਨਾਂ ਬੰਦਿਆਂ ਨੇ ਪੈਸੇ ਭਰੀ ਫਿਰਦੇ ਆ ਝੋਲਿਆਂ 'ਚ, ਬੈਗਾਂ 'ਚ, ਗਾਹਾਂ ਜ਼ਮੀਨ ਨਹੀਂ ਮਿਲੀ।
ਹੈ ਨਹੀਂ, ਹੈ ਨਹੀਂ ਵੀਰੇ।
ਦੁਨੀਆ ਦੀ ਸੱਤਰ ਪਰਸੈਂਟ ਜ਼ਮੀਨ ਉਪਜਾਊ ਧਰਤੀ, ਅੰਨ ਅਨਾਜ ਪੈਦਾ ਕਰਨ ਵਾਲੀ ਦੁਨੀਆ ਦੇ ਬਾਰਾਂ ਬੰਦਿਆਂ ਕੋਲੇ ਆ। ਯੂਰਪ ਮਹਾਦੀਪ, ਏਸ਼ੀਆ ਮਹਾਦੀਪ, ਅਫਰੀਕਾ, ਅਮਰੀਕਾ, ਪੰਜਾਂ ਮਹਾਦੀਪਾਂ ਦੇ ਵਿੱਚ। ਸੋਚੋ, ਉਹ ਕਮਲੇ ਆ ਬਿਲ ਗੇਟਸ ਵਰਗੇ, ਐਲਨ ਮਸਕ ਵਰਗੇ, ਅੰਬਾਨੀ ਅਡਾਨੀ, ਵੱਡੇ ਵੱਡੇ ਬੰਦੇ ਜਿਹੜੇ ਕਾਰਖਾਨੇ ਛੱਡ ਕੇ ਜ਼ਮੀਨਾਂ ਲੈ ਰਹੇ ਆ। ਪਤਾ ਅਗਲਿਆਂ ਨੂੰ ਵੀ ਧਰਤੀ ਘਟ ਰਹੀ ਹੈ, ਆਬਾਦੀ ਵੱਧ ਰਹੀ ਹੈ, ਭੋਜਨ ਦੀ ਮੰਗ ਵੱਧ ਰਹੀ ਹੈ। ਜੇ ਦੁਨੀਆ ਤੇ ਕਬਜ਼ਾ ਕਰਨਾ, ਗੁਲਾਮ ਬਣਾਉਣਾ ਲੋਕਾਂ ਨੂੰ, ਤਾਂ ਭੋਜਨ ਤੇ ਕਬਜ਼ਾ ਕਰ ਲਓ। ਹੋ ਗਿਆ ਦੁਨੀਆ ਤੇ ਕਬਜ਼ਾ। ਪੰਜਾਬ ਦੀ ਗੱਲ ਕਰਗੇ, ਲੁਧਿਆਣਾ ਕਿੰਨੇ ਪਿੰਡਾਂ ਦੀ ਜ਼ਮੀਨ ਖਾ ਗਿਆ?
ਪੰਜਾਹ ਪਿੰਡ ਖਾ ਗਿਆ ਲੁਧਿਆਣਾ, ਪੰਜਾਹ ਪਿੰਡ। ਮੋਹਾਲੀ ਕਿੰਨੇ ਪਿੰਡ ਖਾ ਗਿਆ? ਬਾਹਲੇ ਖਾ ਗਿਆ। ਅਖਾੜ ਜੀਰਕਪੁਰ ਐਡੀਆਂ ਐਡੀਆਂ ਇਮਾਰਤਾਂ, ਫਲੈਟ ਫਲੈਟ, ਕੰਕਰੀਟ ਦਾ ਜੰਗਲ ਹੀ ਜੰਗਲ ਦਿਖਦਾ। ਇਹ ਮੈਂ ਨਹੀਂ ਕਹਿੰਦਾ, ਦੁਨੀਆ ਦੇ ਚਿੰਤਤ ਲੋਕ, ਚਿੰਤਕ ਲੋਕ, ਵਿਦਵਾਨ ਲੋਕ, ਸਿਆਣੇ ਲੋਕ ਕਹਿੰਦੇ ਆ ਕਿ ਦੋ ਹਜ਼ਾਰ ਪੰਜਾਹ ਤੱਕ ਜਾਂਦਿਆਂ ਜਾਂਦਿਆਂ ਦੁਨੀਆ ਦੀ ਸੱਤਰ ਫੀਸਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ। ਹੁਣ ਇਹ ਸਵਾਲ ਮੈਂ ਤਾਂ ਕੀਤਾ ਸੀ ਵੀ ਸਾਡੇ ਲੋਕਾਂ ਨੂੰ ਉਹ ਮੋਹ ਨਹੀਂ ਰਿਹਾ ਬਾਈ, ਉਹ ਪਿਆਰ ਨਹੀਂ ਆਪਣੀ ਧਰਤੀ ਮਾਂ ਨਾਲ। ਬਾਹਰਲੇ ਮੁਲਕਾਂ ਨੂੰ ਕਿੰਨੇ ਗਏ ਆ ਦੱਸੋ ਚਲੋ? ਕੈਨੇਡਾ ਅਮਰੀਕਾ ਕਿੰਨੇ ਕੁ ਵਗ ਗਏ ਹੈ?
ਹਰੇਕ ਪਿੰਡ ਤੋਂ ਹੈਗਾ ਚਾਰ ਚਾਰ ਪੰਜ ਪੰਜ ਸੌ।
ਮੁੜਨਗੇ?
ਹੁਣ ਨਾਲੇ ਤਾਂ ਦੋ ਚਾਰ
ਫਿਰ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਇਹ ਧਰਤੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਕਦੇ ਕਲਮ ਨਾਲ, ਕਦੇ ਵਿਚਾਰਾਂ ਨਾਲ ਤੇ ਕਦੇ ਖੰਡਾ ਖੜਕਾ ਕੇ ਜ਼ੁਲਮ ਦਾ ਨਾਸ ਕੀਤਾ, ਜ਼ਬਰ ਦੇ ਖਿਲਾਫ ਲੜੇ। ਗੁਰੂ ਗੋਬਿੰਦ ਸਿੰਘ ਨੇ ਜੰਗਾਂ ਲੜੀਆਂ, ਆਪਣਾ ਪਰਿਵਾਰ ਕੁਰਬਾਨ ਕਰਤਾ। ਕਾਹਦੀ ਖਾਤਰ? ਲੜਾਈ ਕੀ ਸੀ? ਕੋਈ ਕਹਿੰਦਾ ਆਹ ਸੀ, ਕੋਈ ਕਹਿੰਦਾ ਆਹ ਸੀ, ਰਾਜ ਭਾਗ ਦੀ ਸੀ। ਨਹੀਂ, ਲੜਾਈ ਸੀ ਪਛਾਣ ਦੀ। ਉਹ ਕਹਿੰਦੇ ਸੀ ਸਾਡੇ 'ਚ ਆ ਜਾਓ, ਆਪਣੀ ਪਛਾਣ ਖਤਮ ਕਰੋ। ਗੁਰੂ ਕਹਿੰਦੇ ਸਾਡੀ ਵਿਚਾਰਧਾਰਾ, ਸਾਡੀ ਸੋਚ, ਸਾਡੇ ਸਿਧਾਂਤ, ਸਾਡੇ ਅਸੂਲ ਵੱਖਰੇ ਆ, ਪਰਿਵਾਰ ਕੁਰਬਾਨ ਕਰਨਾ ਮਨਜ਼ੂਰ ਆ, ਸੋਡੇ 'ਚ ਨਹੀਂ ਆ ਸਕਦੇ। ਹੁਣ ਜਿਹੜੇ ਸਾਡੇ ਇੱਥੋਂ ਜ਼ਮੀਨਾਂ ਵੇਚ ਕੇ ਬਾਹਰ ਨੂੰ ਤੁਰ ਗਏ, ਉਹ ਹਵੇਲੀਆਂ ਨੂੰ ਲਾ ਕੇ ਜਿੰਦਰੇ, ਕੰਧਾਂ ਲਿਉੜ ਬਣ ਬਣ ਡਿੱਗੀ ਜਾਂਦਾ, ਰੰਗ ਉੱਡ ਗਏ, ਕਦੇ ਆਏ ਨਹੀਂ, ਗੇੜਾ ਹੀ ਨਹੀਂ ਮਾਰਿਆ। ਉਹਨਾਂ ਦੇ ਜਵਾਕਾਂ ਨੂੰ ਐਂ ਨਹੀਂ ਪਤਾ ਸਾਡਾ ਪਿੰਡ ਕਿਹੜਾ, ਆ ਪਿੰਡ ਦੇ ਚਾਚੇ ਤਾਏ ਨੂੰ ਨਹੀਂ ਜਾਣਦੇ, ਪਿੰਡ ਦੀਆਂ ਖੇਤਾਂ ਦੀਆਂ ਵੱਟਾਂ ਨੂੰ ਨਹੀਂ ਜਾਣਦੇ, ਖੂਹਾਂ ਨੂੰ ਨਹੀਂ ਜਾਣਦੇ। ਉਹ ਪੰਜਾਬਾਂ ਨਾਲ ਉਹਨਾਂ ਦਾ ਕੀ ਲੈਣਾ ਦੇਣਾ ਬਾਈ? ਹੈ ਕੋਈ? ਆ ਬਾਹਰਲੇ ਜੰਮੇ ਆਉਂਦੇ ਆ, ਇੰਗਲੈਂਡ ਜੰਮੇ ਆ ਜੀ, ਇੰਗਲੈਂਡ ਕੈਨੇਡਾ ਜੰਮਿਆ, ਅਮਰੀਕਾ ਜੰਮਿਆ, ਇੱਥੇ ਆ ਜਾਣਗੇ। ਪਹਿਲੀ ਗੱਲ ਤਾਂ ਉਹੀ ਉਹ ਕੁੱਕੜ, ਬਲੈਲਰ ਕੁੱਕੜ ਨਹੀਂ ਹੁੰਦੇ, ਉਹਨਾਂ ਵਰਗੇ ਆ ਉਹ। ਉਹ ਪੰਜਾਬੀ ਪਤਾ ਕਿਵੇਂ ਬੋਲਦੇ ਆ? ਮੈਂ ਖਾਣਾ ਮੰਗਦਾ ਆ, ਮੈਂ ਜਾਣਾ ਮੰਗਦਾ ਆ, ਮੈਂ ਪੀਣਾ ਮੰਗਦਾ। ਉਹ ਮੰਗਦਾ ਕੀ ਹੁੰਦਾ ਇਹ?
ਉਹ ਮੰਗਤੇ ਬੜੇ ਆ ਜੀ।
ਸਿੱਧੀ ਪੰਜਾਬੀ ਬੋਲੋ, ਉਹ ਵੀ ਤੁਸੀਂ ਇਹੀ ਤੇ ਇਹੀ ਕਰੀ ਜਾਂਦੇ ਹੋ।
ਬੋਲਣੀ ਨਹੀਂ ਆਉਂਦੀ।
ਜਾਣੇ ਮੇਰੀ ਗੱਲ ਸੁਣ ਲਓ, ਕੈਨੇਡਾ ਹੋਵੇ, ਅਮਰੀਕਾ ਹੋਵੇ, ਜਿੱਥੇ ਮਰਜ਼ੀ ਵਗ ਜਾਓ, ਤੁਹਾਡੀ ਤੀਜੀ ਪੀੜ੍ਹੀ ਉੱਥੇ ਨਾ ਉਹਦੇ ਕੋਲ ਪਛਾਣ ਰਹਿਣੀ ਹੈ, ਨਾ ਇਤਿਹਾਸ ਬਚਣਾ, ਨਾ ਬੋਲੀ ਬਚਣੀ ਆ, ਨਾ ਸੱਭਿਆਚਾਰ ਬਚਣਾ। ਉਹਨਾਂ ਨੇ ਗੋਰਿਆਂ ਸਮਾ ਜਾਣਾ। ਤੇ ਫਿਰ ਕਾਹਦੀ ਖਾਤਰ ਜੰਗਾਂ ਲੜੀ ਗਏ ਯਾਰ, ਖੂਨ ਡੋਲੀ ਗਏ। ਸਦੀਆਂ ਤੋਂ ਲੈ ਕੇ ਸਾਡੇ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਝੋਲੀਆਂ 'ਚ ਪਵਾਏ, ਨੇਜਾਂ ਟੰਗੇ ਗਏ ਸਾਡੇ ਬੱਚੇ, ਆਰਿਆਂ ਦੇ ਚੀਰੇ ਗਏ, ਚਰਖੜੀਆਂ ਤੇ ਚੜ੍ਹ ਗਏ। ਕਾਹਦੀ ਖਾਤਰ ਜੀ? ਐਂ ਧਰਤੀ ਛੱਡ ਕੇ ਜਾਣੀ ਸੀ। ਮੈਂ ਤੁਹਾਡੇ ਪਿੰਡਾਂ ਸਰਪੰਚ ਖੜੇ ਹੋਣਾ, ਐਮਐਲਏ ਖੜੇ ਹੋਣਾ, ਅਸੀਂ ਕਿਉਂ ਲੜਦੇ ਫਿਰਦੇ ਆ?
ਅਸੀਂ ਪਾਣੀ ਦੀ ਲੜਾਈ ਲੜੀ ਬੁੱਢੇ ਦਰਿਆ ਦੀ, ਉਹ ਗਏ ਜੈਸਲਮੇਰ ਇੱਥੋਂ ਨੌ ਸੌ ਮੀਲ। ਮੈਂ ਉੱਥੇ ਵੋਟਾਂ 'ਤੇ ਖੜਾ ਰਾਜਸਥਾਨ ਨੌ ਸੌ ਮੀਲ, ਮੇਰਾ ਦਿਮਾਗ ਖਰਾਬ ਹੈ, ਮੈਂ ਪਰਿਵਾਰ ਵਾਲਾ ਬੰਦਾ। ਬੀਕਾਨੇਰ ਗੰਗਾਨਗਰ ਦੇ ਪਿੰਡਾਂ 'ਚ ਗਏ, ਸਾਰਾ ਦੱਖਣੀ ਮਾਲਵਾ ਲੁਧਿਆਣੇ ਲੈ ਕੇ ਫਾਜ਼ਿਲਕਾ ਅਬੋਹਰ ਦੇ ਪਿੰਡਾਂ 'ਚ ਗਏ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਟੀਬੀ, ਸ਼ੂਗਰ, ਜਿਉਂਦੇ ਜਵਾਕਾਂ ਨੂੰ ਕੈਂਸਰ। ਤੇਜਾ ਰਹੇ ਲਾਧਰਾਂ ਵਾਲਾ ਭੈਣੀ ਤਿੰਨ ਪਿੰਡ ਆ ਬਿਲਕੁਲ ਬਾਰਡਰ ਤੇ ਪਾਕਿਸਤਾਨ ਦੇ ਫਾਜ਼ਿਲਕਾ ਦੇ, ਉਹਨਾਂ ਪਿੰਡਾਂ 'ਚ ਗਏ, ਅੰਕੜੇ ਇਕੱਠੇ ਕੀਤੇ। ਅਠਾਰਾਂ ਬੱਚੇ ਪੈਦਾ ਹੋਏ ਸਾਲ 'ਚ, ਤੇਰਾਂ ਬੱਚੇ ਮੰਦਬੁੱਧੀ ਦੇ ਅਪਾਹਜ ਪੈਦਾ ਹੋਏ ਆ। ਅਸੀਂ ਪੁਲਿਸ ਮਗਰ ਲਾ ਗਈ, ਪਿੰਡ 'ਚ ਗੱਡੀ ਵਾੜ ਲਈ, ਲੋਕਾਂ ਨੇ ਸਾਨੂੰ ਦੇਖ ਕੇ ਦਰਵਾਜ਼ੇ ਭੇੜ ਲਏ, ਮਨੇਰੇ ਦੇ ਖੜ ਕੇ ਤਮਾਸ਼ਾ ਦੇਖਣ ਲੱਗ ਗਏ। ਇੱਕ ਨਿਕਲਿਆ ਰੌਲਾ ਸੁਣ ਕੇ ਬਾਹਰ, ਉਹ ਦੂਜੇ ਨੇ ਬਾਂਹ ਫੜੀ, ਕਹਿੰਦਾ ਓਏ ਅੰਦਰ ਆ ਜਾ, ਆਪਾਂ ਕੀ ਲੈਣਾ। ਲੈ ਅਸੀਂ ਵੀ ਕਹਿੰਦੇ ਆਪਾਂ ਕੀ ਲੈਣਾ, ਪਰ ਅੰਦਰ ਦਰਦ ਦਾ ਤੜਫਾ ਵੀ ਨਹੀਂ ਯਾਰ, ਇੱਥੇ ਅਸੀਂ ਕੀ ਲੈ ਜਾਂਗੇ, ਸਾਡੇ ਪਹਿਲਾਂ ਵਾਲੇ ਤੁਰ ਗਏ, ਆਪਾਂ ਤੁਰ ਜਾਣਾ। ਜਾਣ ਤੋਂ ਪਹਿਲਾਂ ਇਹ ਸੱਭਿਅਤਾ ਜਿਉਂਦੀ ਰਹਿਣੀ ਚਾਹੀਦੀ ਹੈ, ਬੋਲੀ ਇਹ ਪਾਣੀ ਜਿਉਂਦੇ ਰਹਿਣੀ ਚਾਹੀਦੇ, ਹਵਾਵਾਂ ਜਿਉਂਦੀਆਂ ਰਹਿਣੀਆਂ ਚਾਹੀਦੀਆਂ, ਤਾਂ ਸਾਡੀਆਂ ਨਸਲਾਂ ਇੱਥੇ ਜਿਉਂਦੀਆਂ ਰਹਿਣਗੀਆਂ। ਤੇ ਨਹੀਂ ਤਾਂ ਫਿਰ ਉਹ ਜਿਵੇਂ ਹੜੱਪਾ ਸੱਭਿਅਤਾ ਬਾਰੇ ਅੱਜ ਪੜ੍ਹਿਆ ਜਾਂਦਾ ਵੀ ਇੱਕ ਹੜੱਪਾ ਸੱਭਿਅਤਾ ਦੇ ਲੋਕ ਹੋਏ ਆ, ਥੱਲੇ ਉਹਨਾਂ ਜੋ ਖੁਦਾਈ ਹੁੰਦੀ ਹੈ, ਪੱਥਰ ਨਿਕਲਦੇ ਆ, ਉਹਦੇ ਇੱਕ ਲਿਪੀ ਲਿਖੀ ਮਿਲਦੀ ਹੈ, ਉਹ ਸਮਝ ਨਹੀਂ ਆਉਂਦੀ ਲਿਪੀ ਕਿਹੜੀ ਹੈ। ਕਰੇ ਇਹ ਤਾਂ ਨਹੀਂ ਹੋ ਜੂ ਪੰਜ ਸੌ ਸਾਲ ਬਾਅਦ, ਹਜ਼ਾਰ ਸਾਲ ਬਾਅਦ ਵੀ ਸਾਡੀ ਗੁਰਮੁਖੀ ਲਿਪੀ ਨੂੰ ਕੋਈ ਪੜ੍ਹਨ ਵਾਲਾ ਬਚੂਗਾ ਹੀ ਨਾ। ਸਾਡੀ ਬੋਲੀ ਤੇ ਕਿੱਡਾ ਵੱਡਾ ਹਮਲਾ ਕਰੇ ਸੋਚਿਆ। ਸੋਲਾਂ ਦੇ ਵਿੱਚ ਮੈਂ ਰੰਗ ਮਾਰਤਾ ਬੋਰਡਾਂ ਤੇ ਵੀ ਥੱਲੇ ਕੋ ਲਿਖਿਆ ਤਾਂ ਲਿਖੋ। ਸੋਲਾਂ ਪਰਚੇ ਹੋਏ, ਛੇ ਮਹੀਨੇ ਜੇਲ੍ਹ ਕੱਟ ਕੇ ਆਇਆ। ਮੇਰੀ ਕਿਹੜਾ ਇਕੱਲੇ ਦੀ ਆ, ਮੈਂ ਸਕੂਲਾਂ ਜਾ ਕੇ ਲੜਦਾ, ਮੇਰਾ ਕੀ ਰੌਲਾ। ਮੈਂ ਨਹੀਂ ਕਹਿੰਦਾ ਜਵਾਕ ਨੂੰ ਅੰਗਰੇਜ਼ੀ ਨਾ ਪੜ੍ਹਾਓ, ਹਿੰਦੀ ਨਾ ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਜਿਹੜੀ ਮਰਜ਼ੀ ਬੋਲੀ ਪੜ੍ਹਾਓ, ਜੇ ਆਪਣੀ ਜ਼ਬਾਨ ਨਾਲ ਟੁੱਟ ਕੇ ਫਿਰ ਜਿਉਂਦੇ ਨਹੀਂ ਰਹੋਗੇ ਬਾਈ। ਤੁਸੀਂ ਮੈਨੂੰ ਕੋਈ ਬੰਦਾ ਬਾਂਹ ਖੜੀ ਕਰ ਦਿਓ, ਕਿਹਦਾ ਮੁੰਡਾ, ਕਿਹਦੀ ਕੁੜੀ, ਕਿਹਦਾ ਪੋਤਾ ਪੋਤੀ, ਭਤੀਜਾ ਭਤੀਜੀ ਪੜ੍ਹਦੇ ਸਕੂਲਾਂ 'ਚ। ਕੋਈ ਬੰਦਾ ਸਕੂਲਾਂ ਦੇ ਵਿੱਚ ਆਪਣੇ ਬੱਚੇ ਮਗਰ ਗਿਆ, ਘਰੇ ਇਹਦੀ ਕਿਤਾਬ ਖੋਲੀ ਹੈ, ਕਿਹੜਾ ਇਤਿਹਾਸ ਪੜ੍ਹਾ ਰਹੇ ਆ, ਕਿੱਥੇ ਜੋੜਿਆ ਜਾ ਰਿਹਾ ਸਾਡਾ ਬੱਚਾ ਪੜ੍ਹਿਆ ਬਾਈ। ਵੀਹ ਸੌ ਵੀਹ ਦੀ ਐਜੂਕੇਸ਼ਨ ਪਾਲਿਸੀ ਆਈ ਹੈ, ਸਿੱਖਿਆ ਨੀਤੀ ਆਈ ਹੈ, ਉਹਦੇ ਤਹਿਤ ਨਾ ਤੁਹਾਡੀ ਬੋਲੀ ਰਹਿਣੀ ਆ, ਨਾ ਤੁਹਾਡਾ ਇਤਿਹਾਸ ਛੱਡਣਾ, ਉਹ ਤੋੜ ਮਰੋੜ ਦੇਣਗੇ, ਤਬਾਹ ਕਰ ਦੇਣਗੇ ਤੁਹਾਡੇ ਸੱਭਿਆਚਾਰ ਨੂੰ। ਤੇ ਸੋਚਿਆ ਕਦੇ? ਅੱਜ ਦੀ ਖਬਰ ਪੜ੍ਹ ਲਓ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵੀਸੀ ਵਾਈਸ ਚਾਂਸਲਰ ਮੋਹਨ ਭਾਗਵਤ ਦੇ ਅੱਗੇ ਆਇਆ ਹੋਇਆ ਖੜਾ ਕੋਡਾ। ਮੋਹਨ ਭਾਗਵਤ ਕੌਣ ਆ?
ਆਰਐਸਐਸ ਦਾ ਉਹ ਆ ਮੇਨ
ਤੇ ਆਰ
ਹਾਂ ਮੁਖੀ
ਆਰ ਐਸ ਐਸ ਦੀ ਸੋਚ ਕੀ ਆ, ਵਿਚਾਰਧਾਰਾ ਕੀ ਹੈ, ਉਹ ਵੀ ਛੱਡੋ।
ਹਿੰਦੂ ਰਾਸ਼ਟਰ।
ਵੀਰ ਸਾਵਰਕਰ ਬਾਰੇ ਪੜ੍ਹਿਆ, ਜਿਹਦੇ ਤੇ ਫਿਲਮਾਂ ਬਣ ਰਹੀਆਂ ਨੇ, ਕੌਣ ਆ ਬੰਦਾ ਉਹ? ਸਤਾਰਾਂ ਵਾਰੀ ਮਾਫੀ ਮੰਗੀ ਅੰਗਰੇਜ਼ਾਂ ਤੋਂ, ਸਤਾਰਾਂ ਵਾਰੀ ਰਿਕਾਰਡ ਪੰਗਾ, ਚਿੱਠੀਆਂ ਪਈਆਂ ਉਹਦੀਆਂ, ਕਾਲੇ ਪਾਣੀ ਦੀਆਂ ਜਿਹੜਾ ਚਿੱਠੀਆਂ ਲਿਖਦਾ ਸੀ ਮੈਨੂੰ ਮਾਫ ਕਰ ਦਿਓ, ਮੈਂ ਨਹੀਂ ਬਗਾਵਤ ਕਰਦਾ। ਉਹ ਉਹਨਾਂ ਦੇ ਆਗੂ ਆ ਤੇ ਉਹ ਉਹਨਾਂ ਦੀ ਸੋਚ ਹੈ ਜਿਹਨੂੰ ਵੀਰ ਬਣਾ ਕੇ ਪੇਸ਼ ਕਰ ਰਹੇ ਆ, ਮਹਾਨ ਬਣਾ ਕੇ ਪੇਸ਼ ਕਰ ਰਹੇ ਆ। ਸਾਡੇ ਯੋਧਿਆਂ ਨੇ ਕਾਲੇ ਪਾਣੀ ਦੀਆਂ ਜੇਲ੍ਹਾਂ ਹੋਣ, ਚਾਹੇ ਫਾਂਸੀਆਂ ਹੋਣ, ਚਾਹੇ ਗੋਲੀਆਂ ਹੋਣ, ਹੱਸ ਕੇ ਖਾਧੀਆਂ, ਹੱਸ ਕੇ ਜਰੀਆਂ ਹਿੱਕਾਂ ਤੇ, ਹੱਸ ਕੇ ਕੁਰਬਾਨੀਆਂ ਦਿੱਤੀਆਂ, ਤੁਹਾਨੂੰ ਆਪਾਂ ਜਾਣਦੇ ਤੱਕ ਨਹੀਂ। ਇਹੀ ਤਾਂ ਚੀਜ਼ ਹੁੰਦੀ ਆ। ਇਹ ਵਰਤਾਰਾ ਸਮਝਣ ਦੀ ਲੋੜ ਆ, ਇਹ ਆਮ ਵਰਤਾਰਾ ਨਹੀਂ ਵੀ ਜ਼ਮੀਨਾਂ ਦੇ ਆ ਗਏ ਜੀ ਕਬਜ਼ਾ ਕਰਨਾ। ਜਦੋਂ ਕੋਈ ਕੌਮ ਸਿੱਧੇ ਮੱਥੇ ਲੋਟ ਨਹੀਂ ਆਉਂਦੀ, ਆਪਾਂ ਲੋਟ ਨਹੀਂ ਆਏ ਕਿਸੇ ਤੋਂ, ਮੁਗਲ ਵੀ ਆਏ, ਮੰਗੋਲ ਵੀ ਆਏ, ਹੋਰ ਬਹੁਤ ਧਾੜ ਵੀ ਆਏ, ਅੰਗਰੇਜ਼ ਵੀ ਆਏ। ਸਤਾਰਵੀਂ ਅਠਾਰਵੀਂ ਸਦੀ ਗਿਣਤੀ ਦੇ ਪੰਦਰਾਂ ਹਜ਼ਾਰ ਕਿੱਥੇ ਚਲੇ ਗਏ? ਜੰਗਲਾਂ 'ਚ। ਕੀ ਖਾਂਦੇ ਸੀ? ਘਾਹ ਫੂਸ ਤੇ ਛੋਲੇ ਮਾੜੇ ਮੋਟੇ ਦੇ ਪਾਣੀ। ਸੌਂਦੇ ਕਿੱਥੇ? ਘੋੜਿਆਂ ਦੀਆਂ ਕਾਠੀਆਂ ਤੇ। ਘਰ-ਬਾਰ ਤਬਾਹ ਹੋ ਗਏ, ਘੱਲੂਘਾਰੇ ਹੋ ਗਏ, ਜਵਾਕ ਮਾਰੇ ਗਏ, ਅੱਧੋਂ ਵੱਧ ਕੌਮ ਮਾਰੀ ਗਈ, ਪਰ ਦੁਬਾਰਾ ਉੱਠ ਕੇ ਖੜੇ ਹੋ ਗਏ, ਕਿਉਂਕਿ ਅੰਦਰ ਕਿਰਦਾਰ ਜਿਉਂਦਾ ਸੀ, ਅਣਖ ਹੀ ਆਉਂਦੀ ਸੀ, ਰੜਕ ਸੀ। ਹੁਣ ਕਿਰਦਾਰ ਕਿੱਥੇ ਹੈ? ਖਤਮ ਹੋ ਗਿਆ। ਦੁੱਖ ਨਾਲ ਕਹਿਣਾ ਪੈਂਦਾ, ਇੱਕ ਮੁੰਡਾ ਫੋਨ ਕਰਕੇ ਮੈਨੂੰ ਕਹਿੰਦਾ, ਕਹਿੰਦਾ ਬਾਈ ਇੱਕ ਮੁੰਡਾ ਮੇਰੀ ਭੈਣ ਨੂੰ ਛੇੜਦਾ। ਮੈਂ ਇਕੱਲਾ ਹੀ ਆ? ਕਹਿੰਦਾ ਹਾਂ। ਮੈਂ ਕਿਹਾ ਲੱਖ ਦੀ ਲਾਹਨਤ ਆ ਮੈਨੂੰ ਫੋਨ ਕਰਨ ਵਾਲੇ। ਸਿਰ ਪਾੜ ਕੇ ਆਉਂਦਾ, ਮੈਂ ਕਹਿ ਵੀ ਦਿੰਦਾ ਵੀ ਤੇਰੀ ਭੈਣ ਨੂੰ ਛੇੜਦਾ, ਤੂੰ ਸਹੀ ਕੰਮ ਕੀਤਾ। ਜਿਹੜਾ ਆਪਣੀਆਂ ਇੱਜ਼ਤਾਂ ਨਹੀਂ ਬਚਾ ਸਕਦਾ, ਉਹ ਦੂਜੀਆਂ ਲੜਾਈਆਂ ਕਿੱਥੇ ਲੜੂ? ਜਾਓ ਕੈਨੇਡਾ, ਆ ਗੈਂਗਸਟਰਾਂ ਨੇ ਪਿਛਲੇ ਦੋ ਢਾਈ ਮਹੀਨਿਆਂ 'ਚ ਚਾਰ ਪੰਜ ਮਾਰਤੇ ਆਪਣੇ ਵੱਡੇ ਵੱਡੇ ਉੱਥੇ ਕਾਰੋਬਾਰੀ।
ਰੋਜ਼ ਮਾਰਦੇ ਆ ਰੋਜ਼।
ਕਿਉਂ ਮਾਰਦੇ ਆ? ਦਿਓ ਲੱਖ ਡਾਲਰ, ਦਿਓ ਦੋ ਲੱਖ ਡਾਲਰ ਫਿਰੌਤੀ, ਨਹੀਂ ਦਿੰਦੇ ਗੋਲੀ ਮਾਰ ਦਿੰਦੇ ਆ। ਉਹ ਕੈਨੇਡਾ ਦੇ ਵਿੱਚ ਤਾਂ ਬੰਦਾ ਮਾਰੇ ਨੂੰ ਨਹੀਂ ਕੋਈ ਪੁੱਛਦਾ, ਇੱਥੇ ਦੇ ਕੁੱਤਾ ਮਾਰ ਦੋ ਕਿਸੇ ਦਾ ਪਾਲਤੂ, ਉਹਦੀ ਵੀ ਐਫ ਆਈ ਆਰ ਹੋ ਜਾਂਦੀ ਹੈ। ਉੱਥੇ ਦੀ ਪੁਲਿਸ ਪਤਾ ਕੀ ਕਹਿੰਦੀ ਹੈ? ਵੀ ਕੋਈ ਗੱਲ ਨਹੀਂ, ਸਾਨੂੰ ਆਉਣ ਦਿਓ, ਤੁਸੀਂ ਕੁਛ ਨਹੀਂ ਕਹਿਣਾ। ਉਦੋਂ ਨੂੰ ਮਾਰ ਕੇ ਗੋਲੀਆਂ ਘੋਗਜਤ ਕਰਕੇ ਹੋ ਜਾਂਦਾ ਨਾ, ਉੱਥੇ ਬੰਦੇ ਫੜੇ ਜਾਂਦੇ। ਸੋ ਮੇਰਾ ਕਹਿਣ ਦਾ ਭਾਵ ਹੈ, ਜਿਹੜਾ ਬੰਦਾ ਆਪਣੀ ਮਾਂ ਧਰਤੀ ਨੂੰ ਛੱਡ ਕੇ ਆਪਣੀ ਮਾਂ ਦਾ ਨਹੀਂ ਹੋਇਆ, ਆਪਣੀ ਬੋਲੀ ਦਾ ਨਹੀਂ ਹੋਇਆ, ਆਪਣੇ ਇਤਿਹਾਸ ਨੂੰ ਨਹੀਂ ਪੜ੍ਹਿਆ, ਆਪਣੇ ਇਤਿਹਾਸ ਨੂੰ ਸਾਂਭਿਆ ਨਹੀਂ, ਉਹ ਬੰਦੇ ਨੂੰ ਦੋਨੇ ਜਹਾਨ ਨਹੀਂ ਢੋਈ ਨਹੀਂ ਮਿਲਣੀ, ਜਿੱਥੇ ਮਰਜ਼ੀ ਭੱਜ ਲਓ। ਇੱਥੇ ਆਉਣਗੇ, ਬਜ਼ੁਰਗ ਹੋਏ ਪਏ ਆ, ਰੋਂਦੇ ਆ, ਕੋਈ ਅੱਸੀ ਸਾਲ ਦਾ, ਕੋਈ ਸੱਤਰ ਸਾਲ ਦਾ। ਸ਼ੇਰਾ ਬਹੁਤ ਕਮਾਈ ਕੀਤੀ, ਚਾਲੀ ਸਾਲ ਹੋ ਗਏ ਕੈਨੇਡਾ, ਤੀਹ ਸਾਲ ਹੋ ਗਏ ਅਮਰੀਕਾ। ਮੈਂ ਰੋਨੇ ਕਿਵੇਂ? ਕਹਿੰਦਾ ਮੁੰਡਾ ਚਾਰ ਸੌ ਮੀਲ ਕੋਈ ਗੋਰੀ ਨਾਲ ਵਿਆਹ ਕਰਾ ਕੇ ਬਹਿ ਗਿਆ, ਕੁੜੀ ਕਾਲੇ ਨਾਲ ਵਿਆਹ ਕਰਾ ਕੇ ਪੰਜ ਸੌ ਮੀਲ ਦੂਰ ਵਗ ਗਈ। ਮੈਂ ਜ਼ਿੰਮੇਵਾਰ ਕੌਣ ਹੈ? ਸੋ ਇਸ ਕਰਕੇ ਬਾਈ ਲੜਾਈ ਨੂੰ ਸਮਝੋ ਯਾਰ, ਇਹ ਲੜਾਈ ਐ ਨਹੀਂ ਹੈਗੀ ਜਿੰਨੀ ਸਾਨੂੰ ਸੌਖੀ ਲੱਗਦੀ ਹੈ ਵੀ ਜ਼ਮੀਨਾਂ ਨੂੰ ਆਪੇ, ਬੋਲੀ ਨੂੰ ਆਪੇ, ਪਾਣੀਆਂ ਨੂੰ ਆਪੇ। ਅਸਲ ਦੇ ਵਿੱਚ ਇਹ ਬੜਾ ਖਤਰਨਾਕ ਤੇ ਗੁੱਝਾ ਹਮਲਾ ਹੈ ਜਿਹੜਾ ਸਾਨੂੰ ਸਮਝ ਨਹੀਂ ਪੈ ਰਿਹਾ। ਚਾਰ ਚੁਫੇਰੋਂ ਆਪਾਂ ਨੂੰ ਘੇਰ ਲਿਆ, ਮਾੜਾ ਮੋਟਾ ਇੱਕ ਪਾਸੋਂ ਨਿਕਲਦਾ ਦੂਜੇ ਪਾਸੇ। ਹੁਣ ਅਗਲੀ ਗੱਲ ਆ ਜਾਓ, ਸਾਡੀਆਂ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਪੈਸੇ ਖਾਂਦੇ ਆ ਜੀ, ਇਹ ਫੰਡ ਖਾਂਦੇ ਆ ਜੀ। ਯਾਰ ਬਾਰਾਂ ਤੇਰਾਂ ਮਹੀਨੇ ਸਾਡੇ ਬੈਠੇ ਕੌਣ ਉੱਥੇ ਦਿੱਲੀ ਦੇ ਵਿੱਚ ਪਤਾ? ਸਾਡੇ ਬਾਪੂ, ਸਾਡੇ ਚਾਚੇ ਤਾਏ, ਸਾਡੇ ਬਜ਼ੁਰਗ, ਸਾਡੇ ਜਥੇਬੰਦੀਆਂ ਵਾਲੇ। ਆਪਾਂ ਤਾਂ ਆ ਗਏ ਛੱਬੀ ਜਨਵਰੀ ਤੋਂ ਬਾਅਦ ਇੱਧਰ ਨੂੰ ਪੰਜਾਬ ਨੂੰ ਨੌਜਵਾਨ ਤੋਂ। ਆ ਸ਼ੰਭੂ ਖਨੌਰੀ ਕੌਣ ਬੈਠਾ ਹੁਣ ਸਾਲ? ਮੈਂ ਕਹਿੰਦਾ ਖਾ ਕੇ ਯਾਰ ਲੱਖ ਆ ਗਏ। ਜਿਹੜਾ ਬੰਦਾ ਕਹਿੰਦਾ ਖਾ ਕੇ ਉਹਨੂੰ ਚੱਕ ਓਏ ਤੈਨੂੰ ਦਿੰਦੇ, ਤੂੰ ਖਾ ਲਈ ਜਿੰਨਾ ਮਰਜ਼ੀ, ਲਾ ਸਰਕਾਰ ਨਾਲ ਮੱਥਾ।
ਅਸਲ ਦੇ ਵਿੱਚ ਇਹ ਨੈਰੇਟਿਵ ਹੁੰਦਾ, ਇੱਕ ਵਰਤਾਂਤ ਘੜਿਆ ਜਾਂਦਾ, ਸਿਰਜਿਆ ਜਾਂਦਾ। ਸਾਮ ਦਾਮ ਦੰਡ ਭੇਦ, ਇਹ ਨੀਤੀ ਆ। ਸਾਮ ਤੋਂ ਭਾਵ ਔਰਤ, ਇਲਜ਼ਾਮ ਲਾਓ ਜਨਾਨੀਬਾਜੀ ਦਾ, ਇੱਥੋਂ ਬਚ ਗਿਆ ਦਾਮ, ਦਮੜਾ ਪੈਸੇ ਨਾਲ ਖਰੀਦ ਲਓ। ਇੱਥੋਂ ਬਚ ਗਿਆ ਤੀਜੀ, ਦੰਡ ਦਿਓ, ਜੇਲ੍ਹ ਸਿੱਟ ਦਿਓ ਜਾਂ ਹੋਰ ਕੋਈ ਗੱਲਬਾਤ, ਉੱਥੋਂ ਬਚ ਗਿਆ। ਫਿਰ ਭੇਦ ਭੇਦ ਪਾ ਕੇ ਬੰਦੇ ਨੂੰ ਮਾਰਨਾ। ਇਹ ਬਦਨਾਮ ਕਰਤੀਆਂ ਜਥੇਬੰਦੀਆਂ, ਭਗਵੰਤ ਨੇ ਕਰਤੀਆਂ। ਇਹ ਮੋਦੀ ਦੀ ਨੀਤੀ ਵੀ ਇਹੀ ਹੈ, ਇਹਨਾਂ ਦੀਆਂ ਏਜੰਸੀਆਂ ਦੀਆਂ ਨੀਤੀਆਂ ਵੀ ਇਹੀ ਹੈ, ਇਹਨਾਂ ਦੀਆਂ ਮੀਡੀਆ ਦੀਆਂ ਨੀਤੀਆਂ ਵੀ ਇਹੀ ਹੈ। ਤੁਸੀਂ ਕੋਈ ਬੰਦਾ ਜ਼ਮੀਨ ਦੇਣ ਨੂੰ ਤਿਆਰ ਹੈਗਾ?
ਨਹੀਂ।
ਤੁਹਾਡਾ ਡੀਸੀ ਲੁਧਿਆਣਾ ਕੀ ਕਹੀ ਜਾਂਦਾ ਸੁਣਿਆ? ਕੱਲ ਬੋਲਦਾ ਸੁਣਿਆ ਤੁਸੀਂ?
ਨਹੀਂ ਜੀ।
ਕੱਲ ਕਹੀ ਜਾਂਦਾ ਜੀ ਇੰਨੇ ਕਿਸਾਨ ਲੁਧਿਆਣੇ ਚੋਂ ਤਿਆਰ ਹੋ ਗਏ। ਅੱਜ ਮੋਹਾਲੀ ਡੀਸੀ ਦਾ ਬਿਆਨ ਆਇਆ ਪਿਆ, ਇੰਨੇ ਕਿਸਾਨ ਮੋਹਾਲੀ 'ਚ ਤਿਆਰ ਹੋ ਗਏ। ਆਹ ਪਟਿਆਲਾ ਡੀਸੀ ਬੋਲੀ ਜਾਂਦਾ। ਅਸਲ ਦੇ ਵਿੱਚ ਇਹਨਾਂ ਦੀ ਇੱਕ ਸਕੀਮ ਹੈ ਵੀ ਲੁਧਿਆਣੇ ਨੂੰ ਲੱਗੇ ਪਟਿਆਲੇ ਵਾਲੇ ਦੇਣ ਨੂੰ ਤਿਆਰ ਹੋ ਗਏ ਜ਼ਮੀਨ, ਪਟਿਆਲੇ ਨੂੰ ਲੱਗੇ ਮੋਹਾਲੀ ਵਾਲੇ ਤਿਆਰ ਹੋ ਗਏ, ਆਪਾਂ ਵੀ ਦੇ ਦਿਓ। ਸੋ ਇਸ ਕਰਕੇ ਇਸ ਗੱਲ ਨੂੰ ਬਾਈ ਸਮਝੋ। ਦੇਖੋ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਮੈਂ ਇੰਨੇ ਰੁਝੇਵੇਂ ਵਾਲਾ ਬੰਦਾ, ਮੇਰਾ ਰੋਜ਼ ਪੰਜਾਬ 'ਚ ਕਿਤੇ ਨਾ ਕਿਤੇ ਆਹੀ ਲੋਕਾਂ ਨਾਲ ਮਗਜ ਖਪਾਈ ਹੈ, ਕਿਸੇ ਪੰਗੇ 'ਚ ਰੋਜ਼ ਮੈਂ ਜਾਂਦਾ। ਪਰ ਵੀਹ ਸਾਲਾਂ ਬਾਅਦ ਮੇਰੇ ਪਿਓ ਵਰਗੇ ਜਿਉਂ ਅੱਡ ਹੋਏ ਮੇਰੇ ਚਾਚਿਆਂ ਤੋਂ, ਖੇਤੀ ਛੱਡਤੀ। ਵੀਹ ਸਾਲਾਂ ਬਾਅਦ ਮੈਂ ਖੇਤੀ ਸ਼ੁਰੂ ਕੀਤੀ, ਦੋ ਸਾਲ ਹੋ ਗਏ। ਕਿਉਂ ਕੀਤੀ? ਕਿਉਂਕਿ ਖੇਤੀ ਸਾਡੇ ਲਈ ਧੰਦਾ ਨਹੀਂ ਹੈਗਾ, ਸਾਡੀ ਵਿਰਾਸਤ ਹੈ। ਕਿਹਦੀ ਵਿਰਾਸਤ ਹੈ? ਗੁਰੂ ਨਾਨਕ ਪਾਤਸ਼ਾਹ ਦੀ, ਸਾਡੇ ਪੁਰਖਿਆਂ ਦੀ ਵਿਰਾਸਤ ਹੈ। ਦੋ ਮੇਰੇ ਛੋਟੇ ਛੋਟੇ ਜਵਾਕ ਆ, ਮੈਂ ਉਹਨਾਂ ਨੂੰ ਵੀ ਨਾਲ ਜੋੜਦਾ ਵੀ ਪੁੱਤੇ ਬਾਬੇ ਨਾਨਕ ਦੀ ਵਿਰਾਸਤ ਹੈ, ਇਹ ਸਾਡੇ ਪੁਰਖਿਆਂ ਦੀ ਵਿਰਾਸਤ ਹੈ, ਇਹਦੇ ਨਾਲ ਜੁੜਨਾ। ਸਾਡੇ ਵਾਲੇ ਜਵਾਕਾਂ ਨੂੰ ਪਤਾ ਹੀ ਨਹੀਂ ਕਹੀ, ਕੁਹਾੜੀ, ਖੰਭ, ਰੰਬਾ, ਖੁਰਪਾ, ਕਸੌਲਾ, ਕਹੀ, ਕਿਉਂ ਖੇਤ ਤਾਂ ਕਦੇ ਗਏ ਨਹੀਂ। ਤੜਕੇ ਉੱਠਦੇ ਆ, ਪਹਿਲਾਂ ਦਸ ਵਜੇ ਚਾਹ ਦਾ ਕੱਪ ਫੇਰ ਪੀਂਦੇ ਆ, ਪਹਿਲਾਂ ਮੋਬਾਈਲ ਨੂੰ ਚੱਕਦੇ ਆ ਵੀ ਇਹਦੇ ਦੇਖੀਏ ਕੀ ਆ ਗਿਆ। ਅੱਸੀ ਪਰਸੈਂਟ ਪੰਜਾਬੀ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੇ ਆ। ਆ ਭਾਨਾ ਕਹਿੰਦਾ ਹੁੰਦਾ ਮੇਰਾ ਸਾਥੀ, ਕਹਿੰਦਾ ਬਾਈ ਜਿਹਦੇ ਮਰਜ਼ੀ ਘਰੇ ਵੜ ਜਾ, ਜਾਂ ਤਾਂ ਫਰਿੱਜ ਦੇ ਤਾਹਾਂ ਗੋਲੀਆਂ ਪਈਆਂ, ਲਿਫਾਫਾ ਭਰਿਆ, ਜਾਂ ਵਿੱਚ ਸ਼ੀਸ਼ੀਆਂ ਪਈਆਂ। ਇਹ ਕਿਹਨੇ ਕਰਤਾ? ਚਿੱਟੇ ਨੂੰ, ਨਸ਼ਿਆਂ ਨੂੰ ਕਿਤੇ ਜ਼ਿਆਦੇ ਭੈੜਾ ਮੋਬਾਈਲ ਆ। ਮੰਡੀ ਕਲਾਂ ਮੇਰਾ ਮਿੱਤਰ ਆ ਬਾਲੀ, ਕੱਲ ਮੈਂ ਭੋਗ ਤੇ ਵਗ ਗਿਆ, ਮੈਨੂੰ ਕਹਿੰਦਾ ਬਾਈ ਮੇਰੀ ਬੇਬੇ ਨਾ ਯੂਟਿਊਬ ਹੀ ਦੇਖੀ ਜਾਂਦੀ ਸੀ, ਜਿਉਂ ਲੱਗਦੀ ਕਮਲਿਆਂ ਨੂੰ ਰਾਤ ਨੂੰ ਬਾਰਾਂ ਬਾਰਾਂ ਵਾਰ ਇੱਕ ਵਜੇ ਤੱਕ ਮਸਾਂ ਪਾਉਣੀ ਪਾਉਂਦੇ ਸੀ। ਕਹਿੰਦਾ ਇਹ ਸੋਚਿਆ ਵੀ ਤਾਂ ਬੁੱਢੀ ਕਮਲੀ ਹੋ ਜੂਗੀ। ਕਹਿੰਦਾ ਅਸੀਂ ਚੱਕ ਕੇ ਤੇ ਉਹ ਯੂਟਿਊਬ ਜਾਂ ਵਿੱਚੋਂ ਡਿਲੀਟ ਕਰਤਾ ਤੇ ਫੋਨ ਨੂੰ ਜੰਦਾ ਲਾਤਾ। ਕਹਿੰਦਾ ਹੁਣ ਪਰਸੋਂ ਦੀ ਲੜੀ ਜਾਂਦੇ ਆ, ਸਾਰੇ ਟੱਬਰ ਦਾ ਗਾਹ ਪਾ ਪਾਈ ਫਿਰਦੇ ਵੀ ਸੱਟ ਮੇਰਾ ਮੋਬਾਈਲ ਚਲਾ ਕੇ। ਇਹ ਜਵਾਕ ਨਹੀਂ ਵੀ ਜਵਾਕ ਮੋਬਾਈਲ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਇਹ ਨੌਜਵਾਨੀ ਵੀ ਤੇ ਬੁੜੀਆਂ ਵੀ ਸਾਡੀਆਂ ਇਹ ਕੰਮ ਤੇ ਹੋ ਗਈਆਂ। ਇਹ ਬੜੀ ਖਤਰਨਾਕ ਬਿਮਾਰੀ ਹੈ ਵੀ। ਤੁਸੀਂ ਮੈਂ ਤਾਂ ਆਪ ਇਸ ਚੀਜ਼ ਦਾ ਆਦੀ ਹੋ ਗਿਆ ਸੀ, ਰੀਲ ਜੀ ਦੇਖਣ ਲੱਗ ਜੇ ਪਹਿਲਾਂ ਗਾਹੇ ਤੁਰਿਆ ਜਾਂਦਾ ਬੰਦਾ, ਪਤਾ ਹੀ ਲੱਗਦਾ ਕਿਹੜੇ ਵੇਲੇ ਬਾਰਾਂ ਵੱਜ ਗਏ ਰਾਤ ਦੇ। ਹਾਂ ਅੱਛਾ, ਜਦੋਂ ਇਹ ਚੀਜ਼ ਦੇਖਦੇ ਆ ਤੁਸੀਂ, ਇਹ ਚੀਜ਼ ਦੇਖਣ ਲੱਗ ਜਾਓ ਲਗਾਤਾਰ, ਥੋੜਾ ਵਿਕਾਸ ਦਿਮਾਗ ਦਾ, ਆਲੇ ਦੁਆਲੇ ਬਾਰੇ ਸੋਚ ਖਤਮ ਹੋ ਜਾਂਦੀ ਹੈ, ਰੁਕ ਜਾਂਦਾ ਕੰਮ, ਬੰਦਾ ਉਹਨੇ ਦਾਇਰੇ 'ਚ ਹੀ ਸੀਮਤ ਹੋ ਜਾਂਦਾ।
ਫਿਰ ਜਿਹੜਾ ਬੰਦਾ ਤੜਕੇ ਅੱਗੇ ਉੱਠ ਕੇ, ਸਾਡੇ ਬਜ਼ੁਰਗ ਬਾਪੂ ਸਾਡੇ ਚਾਰ ਵਜੇ ਖੇਤ ਨੂੰ ਜਾਂਦੇ, ਪੈ ਪਾੜ ਦੀ ਪਾਠੀ ਸਿੰਘ ਬੋਲਦਾ, ਚਿੜੀਆਂ ਚੀਕਦੀਆਂ, ਸੰਗੀਤ ਪੈਦਾ ਹੁੰਦਾ, ਹਰਿਆਲੀ ਹਰਿਆਲੀ ਮੱਥੇ ਲੱਗਦੀ। ਅੱਜ ਤਜਰਬਾ ਕਰਕੇ ਦੇਖ ਲਓ, ਤੜਕੇ ਉੱਠ ਕੇ ਬੰਦਾ ਪੰਜ ਵਜੇ ਖੇਤ ਕੋਲ ਗੇੜਾ ਮਾਰ ਕੇ ਮੁੜਿਓ, ਸਾਰਾ ਦਿਨ ਬੰਦਾ ਫੁੱਲੇ ਨੂੰ ਫਿਰਿਆ ਰਹਿੰਦਾ। ਦਸ ਵਜੇ ਉੱਠ ਲਓ, ਚਾਹ ਪੀ ਲਓ, ਨਾ ਪੀ ਲਓ, ਮੋਬਾਈਲ ਦੇਖੀ ਜਾਓ, ਸਾਰਾ ਦਿਨ ਬੰਦਾ ਬੁਝਿਆ ਰਹਿੰਦਾ। ਸੋ ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਬਾਈ, ਇਹ ਤੋਂ ਵੀ ਬਚਣ ਦੀ ਲੋੜ ਆ। ਸਾਡੇ ਬੰਦੇ ਆਟੋਮੈਟਿਕ ਲਾਏ ਘਰੇ ਆ ਜਾਂਦੇ ਆ, ਹਫਤਾ ਹਫਤਾ ਦਸ ਦਸ ਦਿਨ ਖੇਤ ਨਹੀਂ ਜਾਂਦੇ ਜਾਂ ਠੇਕੇ ਤੇ ਲਾਈ ਬੈਠੇ ਆ। ਪਿੰਡ 'ਚ ਕੀ ਕੰਮ ਹੈ? ਤਾਸ਼ ਕੁੱਟ ਲਈ, ਏਸੀ ਛੱਡ ਕੇ ਪੈ ਗਏ, ਮੋਬਾਈਲ ਦੇਖ ਲਿਆ, ਕੂਲਰ ਥੱਲੇ ਪੈ ਗਏ, ਉਹਦੀ ਟੰਗ ਫੜ ਲਈ, ਉਹਦੀ ਬਾਂਹ ਫੜ ਲਈ, ਲੀਡਰਾਂ ਦਾ ਫੋਨ ਆ ਗਿਆ, ਬੋਕਰਾਂ ਨਾਲ ਤੁਰ ਗਏ, ਪੰਜਰਾਂ ਨਾਲ ਤੁਰ ਗਏ, ਤੱਕੜੀ ਨਾਲ ਤੁਰ ਗਏ, ਫੁੱਲ ਨਾਲ ਤੁਰ ਗਏ। ਆ ਮੈਂ ਬੋਲਿਆ ਪਰਸੋਂ ਚੌਥੇ ਗਲਾਡਾ ਮੁਰੇ ਲੁਧਿਆਣੇ, ਬੰਦੇ ਨੂੰ ਤਕਲੀਫ ਹੋ ਗਈ। ਮੈਂ ਮੈਂ ਗਲਤ ਕੀ ਬੋਲਿਆ ਭਾਈ? ਦੋ ਹਜ਼ਾਰ ਪੰਜ ਦੇ ਵਿੱਚ ਆ ਜਦੋਂ ਟਰਾਈਡੈਂਟ ਫੈਕਟਰੀ ਲੱਗੀ ਆ ਧੌਲੇ ਬਰਨਾਲੇ ਜ਼ਿਲ੍ਹੇ 'ਚ, ਉਦੋਂ ਕਾਂਗਰਸ ਸਰਕਾਰ ਸੀਗੀ, ਕਿਸਾਨਾਂ ਦੇ ਮਜ਼ਦੂਰਾਂ ਦੇ ਲੱਤਾਂ ਬਾਹਾਂ ਤੋੜਤੀਆਂ ਸੀ ਉਦੋਂ ਪੁਲਿਸ ਨੇ, ਗੋਲੀਆਂ ਰੱਖ ਮਾਰਤੀਆਂ ਸੀ। ਤੇ ਉਹ ਕਹਿੰਦੇ ਕਿਉਂ ਬੋਲਿਆ ਤੂੰ? ਮੈਂ ਕਿਹਾ ਵੀਹ ਸੌ ਤੇਰਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਆਇਆ, ਬਾਦਲ ਲੈ ਕੇ ਆਇਆ। ਉਹ ਕਹਿੰਦੇ ਬਾਦਲ ਦੇ ਖਿਲਾਫ ਕਿਉਂ ਬੋਲਦਾ? ਉਹ ਭਲਿਓ ਮਾਨਸੋ ਪੰਜਾਬੀਓ, ਅੱਜ ਤੋਂ ਸ਼ੰਭੂ ਟੱਪ ਜਾਂਦਾ ਨਾ, ਜਦੋਂ ਸ਼ੰਭੂ ਸਾਡੇ ਲੀਡਰ ਦਿੱਲੀ ਨੂੰ ਜਾਂਦੇ ਆ, ਇੱਥੇ ਸਾਡੀ ਸੋਚ ਇੱਥੇ ਛੱਡਦੇ ਨੇ ਪੰਜਾਬੀਆਂ ਵਾਲੀ, ਉਹ ਆ ਗਿੱਟੀ ਟਿੱਗ ਪੈਂਦੇ ਲੀਡਰਾਂ ਦੇ ਵੀ ਜੋ ਮਰਜ਼ੀ ਕਰੋ, ਪੰਜਾਬ ਨੂੰ ਲੁੱਟੋ ਕੁੱਟੋ ਮਾਰੋ, ਬਸ ਸਾਡੀ ਕੁਰਸੀ ਸਲਾਮਤ ਰਹੇ। ਇਸੇ ਕਰਕੇ ਤਾਂ ਬਾਹ ਪਾਵੇ ਨੂੰ ਪਹੁੰਚ ਗਏ ਬਾਈ। ਇਹ ਕਿਸੇ ਦੇ ਸਕੇ ਨਹੀਂ। ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਕਦੇ ਉਹਦੇ ਨਾਲ ਖੜ ਕੇ, ਕਦੇ ਇਹਦੇ ਨਾਲ ਖੜ ਕੇ, ਪੰਜਾਬ ਨਾਲ ਖੜੋ ਯਾਰ। ਤੁਸੀਂ ਲੋਕ ਰੱਬ ਵਰਗੇ ਲੋਕ ਆ, ਤੁਹਾਨੂੰ ਹਾਰ ਨਾਲ ਜਾਣ ਕੇ ਕਹਿਣਾ, ਸਾਰੀਆਂ ਪਾਰਟੀਆਂ ਸਾਨੂੰ ਜ਼ੋਰ ਲਾਉਂਦੀਆਂ, ਆ ਜਾਓ ਟਿਕਟ ਦੇ ਦਿੰਨੇ ਆ, ਐਮਐਲਏ ਬਣਾ ਲਾਂਗੇ, ਮੰਤਰੀ। ਮੈਂ ਅਸੀਂ ਕੀ ਕਰ ਲਾਂਗੇ ਐਮਐਲਏ ਮੰਤਰੀ ਬਣ ਕੇ? ਤੁਹਾਡੀ ਸੋਚ ਹੋਰ ਹੈ, ਸਾਡੀ ਹੋਰ ਹੈ, ਆਪਣੀ ਗੱਲ ਹੀ ਨਹੀਂ ਬਣਨੀ। ਕਿਸਮਤ 'ਚ ਹੋਇਆ ਬਣ ਜਾਂਗੇ, ਨਹੀਂ ਹੋਇਆ ਨਾ ਬਣਾਂਗੇ, ਪਰ ਆਪਦਾ ਕਿਰਦਾਰ ਮਾਰ ਕੇ ਨਹੀਂ ਕਿਸੇ ਥੱਲੇ ਲੱਗਣਾ। ਤਾਂ ਜਿੰਨੀਆਂ ਗੱਲਾਂ ਤੁਹਾਡੇ ਨਾਲ ਮੈਂ ਕੀਤੀਆਂ ਨੇ, ਇੱਕ ਹੋਰ ਗੱਲ ਹੈ ਸੀਐਲਯੂ। ਇੱਕ ਪਿੰਡ 'ਚ ਮੈਨੂੰ ਸਵਾਲ ਹੋ ਗਿਆ, ਕਹਿੰਦੇ ਬਾਈ ਸੀਐਲਯੂ ਨਹੀਂ ਜਾਰੀ ਕਰਦੇ। ਮੈਂ ਫੇਰ ਕੀ ਹੋ ਗਿਆ? ਪਹਿਲੀ ਗੱਲ ਥੁੱਕ ਕੇ ਚੱਟਣਗੇ, ਗੱਲ ਮੇਰੀ ਯਾਦ ਰੱਖ, ਲਿਖ ਲਿਓ। ਇਹਨੂੰ ਪਹਿਲਾਂ ਵੀ ਆਦਤ ਹੈ ਪਿੱਛੇ ਮੁੜਨ ਦੀ, ਹੁਣ ਵੀ ਮੋੜਨਗੇ, ਲੋਕ ਮੋੜਨਗੇ,
ਮੁੜੂ ਇਹ ਨਿਚਾਰ ਮੁੜੂ।
ਨੋਟੀਫਿਕੇਸ਼ਨ ਰੱਦ ਹੋਣੇ ਆ। ਜੇ ਨਾ ਵੀ ਹੋਏ, ਸੀਐਲਯੂ ਨਾ ਜਾਰੀ ਹੋਏ, ਤੁਹਾਡੀ ਜ਼ਮੀਨ ਤਾਂ ਨਹੀਂ ਗਈ ਕਿਤੇ, ਤਾਂ ਤੁਹਾਡੇ ਕੋਲ ਹੀ ਆ। ਲੜਦੇ ਲੋਕਾਂ ਦੀ ਜਿੱਤ ਹੁੰਦੀ ਆ। ਤੁਸੀਂ ਲੋਕ ਲੜ ਰਹੇ ਹੋ, ਇਹ ਜਿੱਤ ਤੁਹਾਡੀ ਹੋਣੀ ਹੈ, ਮੈਥੋਂ ਲਿਖਾ ਕੇ ਲੈ ਲਓ। ਕਿਸੇ ਵੀ ਆਪਾਂ ਬਹਿਕਾਵੇ ਚ ਆ ਕੇ, ਕਿਸੇ ਲਾਲਚ ਚ ਆ ਕੇ, ਕਿਸੇ ਡਰ ਚ ਆ ਕੇ ਵੀ ਅਸੀਂ ਤਾਂ ਜੀ ਐ ਨਾ ਹੋ ਜੇ ਕਿਤੇ, ਐ ਨਾ ਹੋ ਜੇ, ਪਰ ਦੁੱਖ ਉਦੋਂ ਲੱਗਦਾ ਜਦੋਂ ਯਾਰ ਚੰਗੇ ਭਲੇ ਬੰਦੇ, ਸਰਦੇ ਵਰਦੇ ਬੰਦੇ ਜ਼ਮੀਨਾਂ ਵੇਚਦੇ ਨੇ, ਉਦੋਂ ਦੁੱਖ ਲੱਗਦਾ। ਸੋ ਮੈਂ ਕੋਈ ਗੱਲ ਨਹੀਂ, ਆਪਣਾ ਨਿਬੇੜਤਾ ਕੰਮ। ਐਸੇ ਤਰਸੇਮ ਸਿੰਘ ਜੋਧਾ ਜੀ ਆਏ ਸੀਗੇ।
ਅੱਜ ਤੋਂ ਲੱਖੇ ਬਾਈ, ਅੱਜ ਤੋਂ ਵੀਹ ਸਾਲ ਪਹਿਲਾਂ।
ਹਾਂ, ਇੱਕ ਮਿੰਟ ਹੁਣ ਮੈਂ ਥੋੜਾ ਲੈਣਾ ਬਾਈ।
ਕੋਈ ਨਹੀਂ, ਆ ਜਾਓ ਬਾਈ, ਮੈਂ ਅਗਲੇ ਪਿੰਡ ਜਾਣਾ, ਤੁਸੀਂ ਉੱਥੇ ਆ ਜਾਓ।
ਕਰੋੜ ਰੁਪਈਆ ਤਾਂ ਇਹ ਵੀਰੇ ਅੱਜ ਤੋਂ ਵੀਹ ਸਾਲ ਪਹਿਲਾਂ ਦਿੰਦੇ ਸੀ, ਉਦੋਂ ਨਹੀਂ ਵੇਚੀਆਂ ਜ਼ਮੀਨਾਂ ਤਾਂ ਇਹ।
ਬਾ ਯਾਰ ਵੇਚਣੀਆਂ ਵੀ ਨਹੀਂ, ਚਾਹੇ ਕੋਈ ਪੰਜ ਸੌ ਕਰੋੜ ਦੇ ਦੇ ਯਾਰ।
ਹਾਂ, ਡੇਢ ਡੇਢ ਕਰੋੜ
ਇਹਦਾ ਸਰਦਾਰ ਹਮੀਰ ਸਿੰਘ ਨੂੰ ਕਹਿੰਦਾ ਨਾ, ਐਨ ਐਚ ਆਈ ਦਾ ਅਫਸਰ ਸੀਗਾ, ਉਹ ਕਹਿੰਦਾ ਜਿੰਨੀ ਕੀਮਤ ਸਰਕਾਰ ਤੈਅ ਕਰਦੀ ਹੈ ਉਦੋਂ ਪੰਜ ਗੁਣਾ ਵੀ ਜ਼ਿਆਦਾ ਦੇਣ ਨੂੰ ਤਿਆਰ ਹੈ। ਪੈਸੇ ਤਾਂ ਬਾਈ ਤੁਹਾਡੀ ਧਰਤੀ ਦੇ ਮਿੱਟੀ ਦੇ ਬਰਾਬਰ ਤੋਲ ਦੇਣਗੇ ਵੀ ਜਿੰਨੇ ਮਰਜ਼ੀ ਲੈ ਲਓ। ਮੰਨ ਲਓ ਪੈਸਾ ਕਮਾ ਕੇ ਬੈਂਕ 'ਚ ਰੱਖ ਦਿਓਗੇ, ਉਹ ਬੈਂਕ ਦਾ ਮੈਨੇਜਰ ਭੱਜ ਗਿਆ ਸੌ ਕਰੋੜ ਲੈ ਕੇ ਫਰੀਦਕੋਟ, ਕੀ ਕਰ ਲਿਆ ਲੋਕਾਂ ਨੇ?
ਦੇਖ ਲਓ।
ਆ ਭੰਗੂ ਪਰਲ ਵਾਲਾ ਕਿੰਨੇ ਲੋਕਾਂ ਦੇ ਪੈਸੇ ਲੈ ਕੇ ਭੱਜ ਗਿਆ, ਉਹ ਜੇਲ੍ਹ 'ਚ ਵਗ ਗਿਆ, ਅੰਦਰ ਹੀ ਮਰ ਗਿਆ। ਲੋਕ ਜਾ ਕੇ ਤਾਹਾਂ ਤੋਂ ਲਿਆ ਉਹਦੇ ਕੋਲ ਪੈਸੇ।
ਆ ਨਜਾਰ ਨਾਲ ਹੁੰਦਾ, ਉਹ ਕਹਿੰਦਾ ਪੰਜਾਹ ਕਤਲ ਕੀਤੇ ਆ ਭੰਗੂ ਕੀ ਆ ਉਹ, ਉਹਨੂੰ ਦੇਖ ਲੈ ਸਾਲੇ ਫੜਦੇ ਨਹੀਂ।
ਸੋ ਇੱਕ ਮੇਰੀ ਬੇਨਤੀ ਆ ਅਖੀਰ ਤੇ, ਮੈਂ ਇੱਕੋ ਮਿੰਟ ਲੈਣਾ, ਸਾਰੇ ਧਿਆਨ ਦਿਓ ਬਈ ਇੱਧਰ ਵੀ। ਕੀ ਪਿੰਡ ਮਨਸੂਰਾਂ ਦੇ ਲੋਕ ਜਿਨ੍ਹਾਂ ਦੇ ਸਾਰਾ ਪਿੰਡ ਤੇ ਸਾਰੀ ਜ਼ਮੀਨ ਜਿਹੜੀ ਆਪਣੀ ਲੈਂਡ ਪੂਲਿੰਗ ਨੀਤੀ ਆ ਇਹਦੇ ਤਹਿਤ ਆ ਚੁੱਕੀ ਹੈ, ਕੀ ਤੁਸੀਂ ਇੱਕ ਮਰਲਾ, ਦੋ ਮਰਲੇ, ਕਿੱਲਾ, ਦੋ ਕਿੱਲੇ ਦੇਣ ਨੂੰ ਤਿਆਰ ਹੈ? ਜੇ ਨਹੀਂ ਤਾਂ ਬਾਹਾਂ ਖੜੀਆਂ ਕਰੋ।
ਨਹੀਂ ਜੀ, ਨਹੀਂ ਨਹੀਂ ਹੈਗੇ।
ਉਹ ਮਗਰਲੇ ਤੁਸੀਂ ਦੇ ਜ਼ਮੀਨ ਦੇਣ ਨੂੰ ਤਿਆਰ ਹੋ?
ਉਹ ਦੱਸੋ ਭਾਈ ਗੜਕੋ ਗੜਕੋ ਮੜ
ਨਹੀਂ ਦੇਣ ਨੂੰ ਤਿਆਰ? ਬਾਬੇ ਸੁਨੇਹਾ ਜਾਣਾ ਚਾਹੀਦਾ ਵੀ ਆਹ ਪਿੰਡਾਂ ਦੇ ਵਿੱਚੋਂ ਜਿੰਨੇ ਪਿੰਡਾਂ 'ਚ ਅਸੀਂ ਗਏ ਆ, ਸਾਰੇ ਪਿੰਡਾਂ ਦੇ ਲੋਕਾਂ ਤੋਂ ਪੁੱਛਿਆ, ਲੋਕਾਂ ਨੇ ਕਿਹਾ ਵੀ ਅਸੀਂ ਇਹ ਜ਼ਮੀਨ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਜ਼ਮੀਨ ਦੇਣੀ। ਸੋ ਮੈਥੋਂ ਬਾਅਦ ਜੋਧਾ ਜੀ ਨੇ ਬੋਲਣਾ ਪੰਜ ਸੱਤ ਮਿੰਟ, ਫੇਰ ਭਾਨੇ ਨੇ ਤੁਹਾਡੇ ਕੋਲੇ ਆਉਣਾ, ਨਵਦੀਪ ਨੇ ਆਉਣਾ ਜਲਵੇੜੇ ਨੇ, ਤੇ ਮੇਰਾ ਵੀ ਤੁਸੀਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਨੇ।
ਲੈ ਉਹ ਵਿਚਾਰਾ।
ਵਾਹਿਗੁਰੂ।